ਹੁੰਦੇ ਸੀ ਨਾ ਕੀ ਇਹ ਉਹ ਕਿੱਦਾਂ ਪਾਉਂਦੇ ਸੀ, ਨੂੰਹ ਆਈ ਤੇ ਸਹੁਰਾ ਜੰਮਿਆ, ਲੋਕੀ ਦੇਣ ਵਧਾਈ।
ਆਹੋ, ਇਹ ਵੀ ਕਹਿੰਦੇ ਹੁੰਦੀਆਂ ਸੀ।
ਉਹ ਕਿੱਦਾਂ ਪਾਉਂਦੇ ਹੁੰਦੇ ਸੀ, ਇਦਾਂ ਹੀ ਕੁਛ ਸੀਗੀ ਹਨਾ।
ਨਹੀਂ, ਪਾਉਂਦੀਆਂ ਹੁੰਦੀਆਂ ਸੀ, ਹਾਂ।
ਮੰਮਾ, ਅਸੀਂ ਲੈ ਕੇ ਆਏ।
ਇਦਾਂ ਹੀ ਸੀ ਕੁਛ।
ਡੱਬੇ ਦੇ ਕੋਲ ਲਿਫਾਫਾ ਪਿਆ, ਚੱਕ ਲਿਆ। ਇਹਨੂੰ ਕਦੋਂ ਲੈ ਚਲੀ ਨਾਲ?
ਤੁਸੀਂ ਪਾ ਦੋ।
ਤੁਸੀਂ ਤਾਂ ਰੌਲਾ ਨਾ ਪੈ ਜਾ ਕੇ, ਮੁੰਡਾ ਸੁੱਤਾ ਆ।
ਕੱਕਰ ਪੈਂਦਾ, ਭਾਈ ਨੱਥਾ ਤੋਂ ਬਾਹਰ ਹੀ ਰਹਿੰਦਾ।
ਕੋਰਾ ਪੈਂਦਾ, ਕੱਕਰ ਪੈਂਦਾ, ਭਾਈ ਨੱਥਾ ਸੋਂ ਬਾਹਰ ਹੀ ਰਹਿੰਦਾ। ਦੱਸੋ ਕੀ?
ਉਹ ਛੱਡ ਛੱਡ, ਉਹਨੇ ਕੀ ਕਹਿਣਾ, ਮੈਨੂੰ ਪਤਾ ਹੈ।
ਹਾਏ ਹਾਏ।
ਨਹੀਂ, ਕੋਈ ਹਾਸੇ ਵਾਲਾ ਹੈ ਤਾਂ।
ਲੋਜੀ ਨੱਕ।
ਨਹੀਂ, ਪੋਟੀ।
ਹਾਂ।
ਚੇਤਾ ਆ ਗਿਆ ਮੈਨੂੰ।
ਬੀਬੀਆਂ ਖੁਸ਼ ਹੋ ਗਈਆਂ।
ਖਾਲੀ ਆ।
ਸਾਨੂੰ ਆਇਆ।
ਆਂਟੀ ਨੇ।
ਮੈਂ ਕਿਹਾ ਤੁਸੀਂ ਪਾਈ।
ਆਂਟੀ ਨਹੀਂ, ਆਂਟੀ ਨਹੀਂ ਆ।
ਉੱਥੇ ਰੱਖ, ਦੀਦੀ ਲੈਣ ਗਈ ਮੰਮੀ।
ਹਾਏ ਹਾਏ।
ਇਹਦਾ ਕੱਲ ਰਮਨ ਦਾ ਮੁੰਡਾ ਨਹੀਂ ਕਹਿੰਦੀ।
ਵਿੱਚ ਟੱਲਮ ਟੱਲੀਆਂ ਕਿੱਦਾਂ ਹੋਰ ਗਾਹਾਂ ਮੈਂ ਚੇਤਾ।
ਕੌਣ ਕੁੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ।
ਇਹ ਤਾਂ ਟਿੰਡਾ ਆ।
ਇਹ ਤਾਂ ਟਿੰਡਾ ਆ, ਆਪਾਂ ਪਾ ਲਈ।
ਪਾ ਲਈ।
ਹਾਂ।
ਕੱਦੂਕਸ ਕਰਨ ਲੱਗੀ ਰਮਨ ਇੱਕ ਦਿਨ, ਇਹਨੂੰ ਦੱਸ ਦਿੱਤਾ ਵੀ ਤੂੰ ਕੀ ਖਾਣਾ, ਜਿੱਦਾਂ ਇਹਨੂੰ ਪਤਾ ਹੁੰਦਾ ਹੈ। ਕਹਿੰਦਾ ਪਹਿਲਾਂ ਕਹਿੰਦਾ ਹਲਵਾ ਖਾਣਾ, ਮਗਰੋਂ ਜਿਉ
ਹਲਵਾ ਤਾਂ ਕਹਿੰਦਾ ਹੀ ਨਹੀਂ, ਉਹ ਹਵਲਾ ਕਹਿੰਦਾ।
ਹਵਲਾ ਕਹਿੰਦਾ, ਹਵਲਾ।
ਹੈਂ।
ਤੇ ਮਗਰੋਂ ਕਹਿੰਦਾ ਹਵਲਾ ਹੀ ਖਾਣਾ ਮੈਂ, ਬਸ ਹੁਣੇ ਹੀ ਬਣਾ ਕੇ ਦੇ। ਬੱਚੇ ਦੇ ਛੋਟੇ ਦੇ ਚਲ ਦੀਪ, ਹੋਰ ਕੋਈ ਪਾ ਹੁਣ।
ਲਾ ਲਾ। ਯਾਦ ਆਵੇ ਤਾਂ ਪਾਈਏ।
ਹੁਣ ਯਾਦ ਨਹੀਂ ਆਉਂਦੀਆਂ।
ਹੂੰ।
ਪਾ ਦੋ ਇਹਦੇ ਵਿੱਚ।
ਕੀ? ਅੱਛਾ।
ਮਾਂ, ਮੈਂ ਕਿੱਥੇ ਬਹਿਵਾਂ?
ਉਹ ਤੇ ਪੀਲੀ।
ਇਹ ਵੀ ਤਾਂ ਇੱਕ ਕਿਸਮ ਦਾ ਸੱਭਿਆਚਾਰ ਹੀ ਆ ਆਪਣਾ, ਜਿੱਦਾਂ ਮਤਲਬ ਕਹਿ ਲਓ ਅੱਗੇ ਤਾਂ ਇਹੀ ਚੀਜ਼ਾਂ ਹੁੰਦੀਆਂ ਸੀਗੀਆਂ ਹਨਾ, ਹੁਣ ਤਾਂ
ਅੱਗੇ ਮੁੰਡੇ ਬੁੜੇ ਕੀ
ਸਾਰੇ ਬਹਿ ਰਾਤ ਨੂੰ ਮੰਜਿਆਂ ਤੇ ਲੰਮੇ ਪੈ ਕੇ ਆਹੀ ਬਾਤਾਂ ਹੀ ਬਹੁਤ ਸੁਣਾਉਂਦੇ ਹੁੰਦੇ, ਸਿਆਣੇ ਸੁਣਾਉਂਦੇ ਹੁੰਦੇ ਸੀਗੇ।
ਹਾਂ। ਆਹੋ ਹਾਂ, ਕਹਾਣੀਆਂ ਸੁਣਾਉਣੀਆਂ ਸਾਨੂੰ ਹਨਾ ਕਿੱਦਾਂ।
ਕਹਾਵਤ ਹੈ ਨਾ ਇੱਕ, ਇੱਕ ਪਾਓ ਦੂਜੀ, ਇੱਕ ਲਾਓ ਦੂਜੀ ਤਿਆਰ ਕੁਛ ਹੈਗਾ ਨਾ, ਤਵੇ ਤੇ ਰੋਟੀ ਨਹੀਂ ਪਕਾਉਂਦੇ, ਉਹਨੂੰ ਕਿੱਦਾਂ ਕਹਿੰਦੇ ਉਹਨੂੰ ਬੁਝਾਰਤ ਤੇ ਕਿੱਦਾਂ ਕਹਿੰਦੇ ਆ, ਚੇਤਾ ਨਹੀਂ ਆਉਂਦਾ।
ਹੋਰ ਪਾਸੇ ਇਧਰ ਪਾਸੇ ਲੱਗਿਆ ਹੀ ਨਹੀਂ।
ਮੇਰਾ ਤਾਂ ਸ਼ਡਿਊਲ ਸਾਰਾ ਹੀ ਚੇਂਜ ਹੋਇਆ ਹੈ ਨਾ, ਮੈਨੂੰ ਉਧਰ ਹਿੰਦੀ ਨਹੀਂ ਆਉਂਦੀ ਸੀ, ਉਹ ਵੀ ਭੁੱਲ ਗਿਆ ਜਦੋਂ ਦੇ ਪੰਜਾਬ 'ਚ।
ਆਪਣੇ ਅੰਕਲ ਨੂੰ ਦਿਓ।
ਪੰਜਾਬ ਵੀ ਆਉਂਦੀ ਹੈ। ਕੋਈ ਮਾਮੇ ਦੇ, ਤਾਏ ਦੇ, ਫੁੱਫੜ ਦੇ ਸਾਰੇ ਨਿਆਣੇ ਇਕੱਠੇ ਹੋ ਜਾਣੇ ਤੇ ਜੋ ਲੱਗਣਾ ਮਜ਼ਾਕਾਂ ਕਰਨ, ਹਾਸੀ ਮਜ਼ਾਕ, ਸਾਨੂੰ ਦਬਕੇ ਸੋ ਜਾਓ, ਸਵੇਰੇ ਤੁਸੀਂ ਉੱਠਣਾ ਨਹੀਂ, ਸੋ ਜਾਓ ਹੁਣ, ਸੋ ਜਾਓ।
ਆਪਣੇ ਅੰਕਲ
ਅਸੀਂ ਨਾ ਫੇਰ ਲੁੱਕ ਜਾਣਾ, ਕਿਸੇ ਨਾ ਕਿਸੇ ਨੇ ਨਾ ਛੋਟੇ ਮੋਟੇ ਚੁਟਕਲੇ ਜਿਹੇ ਸੁਣਾ ਦੇਣੇ, ਫੇਰ ਜ਼ੋਰ ਜ਼ੋਰ ਦੀ ਨਾਲ ਹੱਸਣ ਲੱਗ।
ਚਲੋ ਚੁਟਕਲਾ ਹੀ ਸੁਣਾਓ ਫੇਰ ਹੁਣ, ਚੁਟਕਲੇ ਦੀ ਗੱਲ ਕੀਤੀ, ਚੁਟਕਲਾ ਸੁਣਾਓ। ਚਲੋ ਚਲੋ ਸੁਣਾਓ ਹੁਣ।
ਤਿੰਨ ਬੱਚੇ ਮੇਰੇ, ਤਿੰਨ।
ਚਲੋ ਸੁਣਾਓ ਕੁਛ।
ਉਹਦਾ ਬਾਅਦ ਚ ਹੋਇਆ। ਤਿੰਨ ਵੀ ਸਾਡਾ ਇੱਕੋ ਹੀ ਘਰ ਹੁੰਦਾ ਸੀ ਇੰਨਾ, ਮੈਂ ਕਹਿੰਦੀ ਸਾਡੇ ਤਾਂ ਰੌਣਕ ਬਹੁਤ।
ਹੁਣ ਤਾਂ ਉਹ
ਤੁਸੀਂ ਉਹ ਚੁਟਕਲੇ ਸੁਣਾਓ।
ਹੂੰ।
ਚੁਟਕਲੇ ਸੁਣਾ ਦਿਓ।
ਸਾਨੂੰ ਨਹੀਂ ਆਉਂਦਾ ਵੀ ਚੁਟਕਲਾ, ਤੁਸੀਂ ਸੁਣਾਓ।
ਲੈ ਲਓ।
ਹਾਂਜੀ, ਪਤਾ ਹੀ ਨਹੀਂ ਸਾਨੂੰ ਆਉਂਦਾ, ਸਾਨੂੰ ਭੈਣ
ਨਾ, ਮੈਨੂੰ ਚੇਤੇ ਆਉਂਦੇ।
ਅੱਛਾ ਭੈਣ ਜੀ, ਤੁਸੀਂ
ਕਦੇ ਵੀ ਆਉਂਦੇ ਆ ਫਿਰ ਤੇ ਪਾਠ ਵੀ ਆਉਂਦੇ ਪਰ ਪੜ੍ਹ ਲਈਦਾ ਕੋਈ ਵੀ।
ਚੇਤਾ ਤਾਂ ਹੀ ਹੀ ਭੁੱਲ ਜਾਂਦਾ ਜਦੋਂ ਪੜ੍ਹੀਏ।
ਇਹਨਾਂ ਨੂੰ ਵੀ ਥੈਰੇਪੀ ਦੇਣ ਲਈ ਜਾਓ ਫਿਰ।
ਇਹ ਲੱਗਦਾ ਇਹਨਾਂ ਨੂੰ ਤਾਂ ਕਹਿਣਾ ਥੈਰੇਪੀ ਤੇ ਜਾਓ ਤਾਂ ਦਿਮਾਗ ਤੇਜ਼ ਕਰੋ।
ਨਹੀਂ ਮੈਂ ਦੋ
ਸਾਰੀਆਂ ਗੱਲਾਂ ਭੁੱਲ ਗਈਆਂ, ਰਹਿ ਗਈਆਂ
ਜਾਂਦੀ ਹੈ।
ਭੁੱਲ ਗਏ ਰਾਗ ਰਤਨ, ਭੁੱਲ ਗਈਆਂ ਜੱਕੜੀਆਂ, ਤਿੰਨੋਂ ਚੀਜ਼ਾਂ ਚੇਤੇ ਰਹੀਆਂ, ਲੂਣ ਤੇਲ ਲੱਕੜੀਆਂ। ਹੁਣ ਤਾਂ ਉਹ ਬਸ ਇਹੀ ਚੇਤੇ ਆ।
ਆਹੋ, ਹੁਣ ਤਾਂ ਸਾਰੀਆਂ ਕੁਝ ਭੁੱਲ
ਹੁਣ ਸਾਰਾ ਕੁਝ ਭੁੱਲ ਗਿਆ।
ਨਹੀਂ, ਹੋਰ ਨਹੀਂ ਕਿਸੇ ਨੇ ਵੀ ਲੈਣੀ? ਨਹੀਂ ਨਹੀਂ, ਮੈਂ ਨਹੀਂ ਪੁੱਤ ਖਾਣੀ, ਖਾ ਲਈ।
ਨੀਲੀ ਟੱਲੀ ਚੌਲ ਬੱਧੇ, ਦਿਨੇ ਗਵਾਚੇ ਰਾਤੀ ਲੱਭੇ।
ਸਾਰੀਆਂ ਬੋਲੋ।
ਆਉਂਦੀਆਂ ਹੀ ਨਹੀਂ ਯਾਦ ਤਾਂ ਜਦੋਂ ਤੱਕ ਬਾਹਰ ਫੇਰ ਜਾ ਦਿੰਦੀਆਂ।
ਹਾਂ।
ਪਹਿਲਾਂ ਪਹਿਲਾਂ ਨਹੀਂ ਆਉਂਦੀਆਂ, ਪਹਿਲਾਂ ਪਤਾ ਨਹੀਂ ਲੱਗਦਾ।
ਮੈਂ ਕਿਹਾ ਤਿੰਨ ਚਾਰ ਜਣੇ, ਇੱਕ ਜਣੇ ਨੇ ਪੁੱਛਣਾ ਤੇ ਜਦੋਂ ਘਰ ਆ ਦੇਣਾ ਏਦਾਂ ਜਿੱਦਾਂ ਆਪਾਂ ਹੁਣ ਬੋਲੀਆਂ।
ਹਾਂ।
ਸਾਰੇ।
ਹਾਂ।
ਨਿਆਣੇ।
ਆ ਸਾਰੇ ਜਣੇ ਇਕੱਠੇ ਹੋ ਕੇ ਬੋਲ ਦਿੰਦੇ ਸੀ ਨਾ।
ਸਾਡੇ ਉਧਰ ਹਿੰਦੀ ਦੇ ਵਿੱਚ ਪਤਾ ਕਿੱਦਾਂ ਕਹਿੰਦੇ ਹੁੰਦੇ ਸੀ ਆਵਾਜ਼?
ਰਾਹ ਵਿੱਚ ਡੱਬਾ ਚੱਕ ਨਹੀਂ ਹੁੰਦਾ, ਚਕਾ ਦੇ ਰੱਬਾ। ਹੂੰ।
ਇਹਨਾਂ ਦੇ ਚੇਤਾ ਦੇਖ ਲੈ।
ਆਹਾ।
ਮੋਟਾ ਮੋਟਾ ਤਾਂ ਜਿੱਦਾਂ ਕੋਈ ਚੀਜ਼ ਦਾ ਚੇਤਾ ਆ ਜਾਂਦਾ।
ਹੂੰ।
ਨਹੀਂ, ਮੈਂ ਨਹੀਂ ਪੁੱਤ ਲੈਣੀ, ਖਾ ਲੈ।
ਆ ਜਿਹੜੇ ਜਿਹੜੇ ਤਾਰੇ
ਟਾਈਮ ਸਾਢੇ ਨੌ
ਅੱਛਾ, ਇਹਨਾਂ ਨੂੰ ਦੇਣੀ ਆ, ਖਾਂਦੀ ਨਹੀਂ ਪੁੱਤ।
ਸਾਡੇ ਉਧਰ ਹਿੰਦੀ ਦੇ
ਲਿਆਓ ਤਾਂ ਕੱਢ ਦਿੰਨੀ ਚਾਰ ਦਾਣੇ। ਕੱਢਿਓ ਨਹੀਂ ਭੈਣ ਜੀ, ਫੇਰ ਸੂਟ ਨਹੀਂ ਆਉਂਦਾ
ਚਮਚਮਾਉਂਦੇ ਆ, ਦੱਸੋ ਕੀ
ਇਹ ਹੈਗੀ ਆ ਕੋਈ, ਹੁਣ ਇਹ ਨਹੀਂ ਪਤਾ ਇਹ ਤਾਰਾ ਹੀ ਹੋਊਗਾ, ਸਾਨੂੰ ਇਹ ਨਹੀਂ ਪਤਾ। ਸੁਣਿਆ ਸੀ ਜੀ ਥਾਲ ਦੇ ਵਿੱਚ।
ਹਾਂ, ਥਾਲ ਦੇ ਵਿੱਚ ਚਮਚਮਾਉਂਦੇ ਮੋਤੀ ਤੇ ਅਸੀਂ ਉਹਨਾਂ ਨੂੰ ਕਹਿਣਾ ਆਸਮਾਨ ਮੇ ਤਾਰੇ।
ਬਸ ਕਿਸੇ ਨੇ ਨੀ ਲੈਣੀ, ਤੁਸੀਂ ਖਾਓ।
ਖਾਓ ਪੁੱਤ। ਨਹੀਂ, ਮੈਂ ਨਹੀਂ ਖਾਣੀ।
ਖਾ ਲਾ, ਖਾ ਲਾ।
ਤੁਸੀਂ ਖਾ ਲਓ।
ਉਹ ਚੱਲ ਗਈਆਂ।
ਇਹ ਸੋਚਿਆ ਸੀ ਵਿੱਚ ਬੁਝਾਰਤਾਂ ਵੀ ਪੈਣੀਆਂ। ਮੇਰਾ ਜਗਦੀਪ ਸੋਚ ਕੇ ਆਈ ਸੀ।
ਤੁਸੀਂ ਕਿਹਾ ਬਾਜ਼ਾਰ ਤਾਂ ਪਾਓ ਤਾਂ ਮੈਂ ਪਾਤੀ।
ਨਹੀਂ, ਇਹ ਤਾਂ ਅਸੀਂ ਅੱਜ ਸ਼ਾਮ ਦਾ ਹੀ ਸੋਚਿਆ ਹੋਇਆ ਸੀ।
ਸ਼ਾਮ ਦਾ ਹੀ ਸੀ ਸਾਨੂੰ ਅੱਜ ਵੀ ਅੱਜ ਅਸੀਂ ਬੁਝਾਰਤਾਂ ਪਾਵਾਂਗੇ। ਜੋ ਜੋ ਅਸੀਂ ਦੇਖਿਆ ਆ, ਅਸੀਂ ਉਸ ਚੀਜ਼ ਨੂੰ ਹੁਣ ਚੇਤੇ ਕਰਦੇ ਨਾ ਦੁਬਾਰਾ।
ਆਪਾਂ ਦੁੱਧ ਖਾਂਦੇ।
ਤੂੰ ਵੀ ਖਾ ਨਾ ਬਸ।
ਉਹ ਟਾਈਮ ਮੁੜ ਕੇ ਨਹੀਂ ਆਉਣਾ।
ਹਾਂ, ਇਹ ਤਾਂ ਹੈ।
ਮਰਜ਼ੀ ਕੋਸ਼ਿਸ਼ ਕਰ ਲਓ।
ਹੂੰ।
ਇਮਲੀ ਖੱਟੀ ਖਾ ਲੈਣੀ, ਹੁਣ ਕਹੋ ਖਾ ਕੇ ਦਿਖਾਓ।
ਸਹੀ ਗੱਲ ਆ।
ਨਹੀਂ ਖਾ ਹੁੰਦੀ।
ਨਹੀਂ ਖਾ ਹੁੰਦੀ।
ਕੱਚੀ ਅੰਬੀ ਖਾ ਲੈਣੀ।
ਕੱਚੀਆਂ ਅੰਬੀਆਂ ਕਿਤੇ ਲੂਣ ਲਾ ਲਾ ਕੇ ਇੰਨੀਆਂ ਖਾਣੀਆਂ ਘਰਦਿਆਂ ਨੇ ਹਨਾ, ਮ, ਡਾਂਟ ਕੇ ਪਾਉਣਾ ਦੁਪਹਿਰ ਨੂੰ ਕਿ ਲੰਮੇ ਪੈ ਜਾਓ, ਪਰ ਨਹੀਂ।
ਉਦੋਂ ਪੀਜ਼ਾ ਨਹੀਂ ਸੀ, ਹੋਰ ਕੁਛ ਨਹੀਂ।
ਨੀਂਦ ਹੀ ਨਹੀਂ ਸੀ ਆਉਂਦੀ ਹੁੰਦੀ।
ਛੱਤੀ ਚੀਜ਼ਾਂ ਆ।
ਮੈਂ ਕੀ ਕਰਦੀ ਹੁੰਦੀ ਸੀ, ਸਕੂਲ ਜਾਣਾ, ਅੱਛਾ ਉੱਥੋਂ ਨਾ ਪੈਸੇ ਮਿਲ ਜਾਣੇ, ਜਿੱਦਾਂ ਇੱਕ ਰੁਪਈਆ ਮਿਲ ਜਾਣਾ, ਉਹ ਰੁਪਈਆ ਹੀ ਬਹੁਤ ਹੁੰਦਾ ਸੀ। ਤੇ ਨਾ ਸਾਡੇ ਹਾਫ ਟਾਈਮ ਤੋਂ ਬਾਅਦ ਭਾਈ ਬਾਹਰ ਖੜਾ ਹੁੰਦਾ ਸੀ ਚੂਰਨ ਵਾਲਾ, ਉਹ ਪਤਾ ਕਾਲੇ ਔਰ ਚਿੱਟੇ ਰੰਗ ਦਾ ਚੂਰਨ ਜਿੱਦਾਂ ਖੱਟਾ ਖੱਟਾ ਐਨ ਜੀਭ ਤੇ ਲਾਉਣਾ ਤੇ ਮਜ਼ਾ ਆਉਣਾ ਉਹਨੂੰ ਖਾ ਕੇ। ਅਸੀਂ ਉਹ ਲੈ ਕੇ ਨਾ ਆਟੇ ਕਲਾਸਰੂਮ ਦੇ ਵਿੱਚ ਬੈਠ ਕੇ ਆਪਣੇ ਟੇਬਲ ਦੇ ਥੱਲੇ ਉਹ ਖਾਨਾ ਬਣਿਆ ਹੁੰਦਾ ਸੀ ਨਾ ਕਿਤਾਬਾਂ ਰੱਖਣ ਵਾਲਾ, ਉੱਥੇ ਖੋਲ ਕੇ ਰੱਖ ਲੈਣਾ। ਜਿੱਦਾਂ ਹੀ ਮੈਡਮ ਦਾ ਧਿਆਨ ਇੱਧਰ ਗਿਆ, ਉਂਗਲੀ ਨਾਲ ਹੀ ਚੱਟ ਲੈਣਾ। ਅਸੀਂ ਮੈਡਮ ਨੂੰ ਪਤਾ ਨਹੀਂ ਲੱਗਾ।
ਅੱਛਾ, ਅੱਗੇ ਅੱਗੇ ਮੈਡਮਾਂ ਸਕੂਲ 'ਚ ਵੀ ਕਿ ਜਦੋਂ ਕੋਈ ਨਹੀਂ ਹੋ- ਕੰਮ ਨਹੀਂ ਸੀ ਕੀਤਾ ਹੁੰਦਾ, ਸਾਡੀ ਮੈਡਮ ਤਾਂ ਸਾਨੂੰ ਨਾ ਬੈ- ਕਈ ਵਾਰ ਕੰਮ ਨਹੀਂ ਸੀ ਕੀਤਾ ਹੁੰਦਾ ਹਨਾ, ਬੈਗ ਚੱਕ ਕੇ ਹੱਥਾਂ 'ਚ ਬੈਗ ਫੜਾ ਦੇਣੇ, ਏਦਾਂ ਤਾਂ ਨੂੰ ਕਹਿਣਾ ਏਦਾਂ ਬੈਗ ਫੜ ਕੇ ਖੜੇ ਹੋਵੋ। ਇੱਕ ਸਾਡੀ ਮੈਡਮ ਹੁੰਦੀ ਸੀ, ਉਹ ਸਾਨੂੰ ਇੰਗਲਿਸ਼ ਪੜ੍ਹਾਉਂਦੀ ਹੁੰਦੀ ਸੀ, ਤੇ ਉਹਨੇ ਭਰਾਵਾ ਜਦੋਂ ਕਿਤੇ ਉਹਦਾ ਕੰਮ ਨਹੀਂ ਸੀ ਨਾ ਕੀਤਾ ਹੁੰਦਾ, ਹਾਏ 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 ਹਾਏ, ਹੱਥ ਨਹੀਂ ਸੀ ਪਿੱਛੇ ਨੂੰ ਕਰਨ ਦਿੰਦੀ ਹੁੰਦੀ, ਇੰਨੇ ਡੰਡੇ ਮਾਰਦੀ ਹੁੰਦੀ ਸੀ।
ਇੱਥੇ ਮਾਰਦੇ ਹੁੰਦੇ।
ਹਾਂ, ਡੰਡੇ ਵੀ ਮੈਡਮ ਨੇ ਕਹਿਣਾ ਪੁੱਠੇ ਹੱਥ ਕਰੋ।
ਪੁੱਠੇ ਹੱਥ ਕਰੋ ਦੇ ਉੱਪਰ।
ਪੁੱਠੇ ਹੱਥਾਂ ਹਾਂ, ਏਦਾਂ ਇੱਥੇ ਇੱਕ ਮਾਰਨੀ ਚੀਚੀਆਂ ਜਿਹਾਂ ਦੇ ਕੋਲ ਏਦਾਂ ਮ- ਲਾਸ਼ਾਂ ਹੀ ਪੈ ਜਾਂਦੀਆਂ।
ਫਿਰ ਏਦਾਂ ਖੜਾ
ਜਾਂ ਇੱਥੇ ਪੈਨਸਲ ਫਸਾ ਕੇ।
ਹਾਂ, ਉਂਗਲਾਂ ਘੁੱਟ ਦੇਣੀਆਂ। ਹੂੰ।
ਬਹੁਤ ਏਦਾਂ ਕਰਦੇ ਹੁੰਦੇ ਸੀ।
ਹੂੰ।
ਇੱਕ ਸਾਡੀ ਮੈਡਮ ਕਰਕੇ ਸਾਇੰਸ ਦੇ ਵਿੱਚ ਆਹ ਸਟੋਨ ਆ ਦੇਖੋ, ਇਹ ਸੱਤ ਕਿਰਨਾਂ ਨਿਕਲਦੀਆਂ ਇਹਦੇ ਵਿੱਚੋਂ, ਅਲੱਗ-ਅਲੱਗ ਰੰਗ ਦੀ ਕਿੱਦਾਂ ਨਿਕਲਦੀ, ਸਾਰੀ ਚੀਜ਼ਾਂ ਕਰ
ਪ੍ਰੈਕਟੀਕਲ ਕਰਾਉਂਦੇ ਹੁੰਦੇ ਸੀ ਨਾ, ਪ੍ਰੈਕਟੀਕਲ ਕਰਵਾਉਂਦੇ ਹੁੰਦੇ ਸੀਗੇ।
ਸਾਇੰਸ ਦੇ ਵਿੱਚ ਸਾਨੂੰ ਇੰਨਾ ਉਹਨਾਂ ਨੇ ਬੋਰਡ ਦੇਣਾ, ਇਹ ਤੇ ਤੁਸੀਂ ਆ ਰੱਖ ਕੇ ਪਿੰਨਾਂ ਲਗਾ ਕੇ, ਤੁਸੀਂ ਇਹ ਸਕੇਲ ਰੱਖ ਕੇ ਤੁਸੀਂ ਆਹ ਡਾਇਗਰਾਮ ਬਣਾਉਣੇ ਆ, ਆਹ ਇਦਾਂ ਬਣਾਉਣੇ ਆ, ਪ੍ਰੈਕਟੀਕਲ ਕਰਕੇ। ਮਾਈਕਰੋਸਕੋਪ ਦੇ ਵਿੱਚ ਸਾਨੂੰ ਆਹ ਚੀਜ਼ ਬਣਾ ਕੇ ਤੁਸੀਂ ਦਿਖਾਉਣੀ ਆ। ਅਹ ਪਿਆਜ਼ ਦੀ ਝਿੱਲੀ ਹੁੰਦੀ ਸੀ ਨਾ, ਉਹਨੂੰ ਉਤਾਰ ਕੇ ਮਾਈਕਰੋਸਕੋਪ ਤੇ ਰੱਖ ਕੇ ਉਹ ਸਾਰਾ ਦਿਖਾਉਣਾ। ਹੁਣ ਸਾਰਾ ਅੱਜ ਕਹਿੰਦੇ ਨਹੀਂ ਸੀ ਚਾਂਦੀ ਦੇ ਵਿੱਚ ਇਦਾਂ ਕਿਉਂ ਹੈਗਾ, ਮੈਂ ਉਹਨੂੰ ਸਾਇੰਸ ਦੇ ਮੁਤਾਬਿਕ ਸੋਚਦੀ ਪਈ ਸੀਗੀ। H O to mill K plus N N O C ਮਿਲ ਕੇ ਇਦਾਂ ਕਰਕੇ ਕੁਝ ਬਣਦਾ ਸੀਗਾ। ਉਹ ਚੀਜ਼ ਅ, ਚਾਂਦੀ ਨੂੰ ਪਹਿਲਾਂ ਸਾਫ਼ ਕਰਦੀ ਆ, ਫਿਰ ਉਹ ਇਦਾਂ ਹੁੰਦੀ ਆ।
ਨਾ ਕਰ ਪੁੱਤ।
ਉਹ ਮੈਂ ਦੱਸ ਮੈਂ ਦੱਸਣ ਲੱਗੀ ਸੀਗੀ,
ਐਕਸਪਲੇਨ ਨਹੀਂ ਸੀ ਕਰਨਾ ਆ ਰਿਹਾ।
ਮੈਨੂੰ ਨਾ ਮਤਲਬ ਜਿੱਦਾਂ ਦਿਮਾਗ ਤੋਂ ਕਾਫੀ ਟਾਈਮ ਦੀ ਸਾਇੰਸ ਨਿਕਲੀ ਆ, ਹੁਣ ਪਤਾ ਹੀ ਨਹੀਂ ਲੱਗਾ ਮੈਂ ਉਹਨੂੰ ਕਿ- ਕਿੱਦਾਂ ਕਵਾਂ।
ਤੁਸੀਂ ਵੀ ਲਾ ਦਿਓ।
ਲੈ ਪੁੱਤ, ਖਾਣੀ ਨਹੀਂ, ਖਾ ਲੈ।
ਉਹ ਵੀ ਇਹ ਦੱਸਦੀ ਆ ਵੀ ਆਪਣਾ ਸਰੀਰ ਤੁਸੀਂ ਕਿੱਦਾਂ ਸੰਭਾਲ ਕਰਨੀ, ਇਹਦੀ ਕਿੱਦਾਂ ਹਨਾ ਖਾਣਾ, ਪਰ ਹੁਣ
ਤੁਸੀਂ ਖਾ ਲਓ।
ਦੇਖੋ, ਜੇ ਤੰਦਰੁਸਤੀ ਆ ਤਾਂ ਸਾਰਾ ਕੁਝ ਹੀ ਆ ਹਨਾ।
ਉਹ ਦਿਖਾਉਂਦੇ ਆ ਨਾ, ਵੀਡੀਓ ਦਿਖਾਉਂਦੇ ਆ ਤੇ ਦੇਖ ਕੇ ਕਈ ਵਾਰੀ ਘਬਰਾਹਟ ਹੁੰਦੀ ਨਾ।
ਹੂੰ। ਹੂੰ।
ਅੱਜ ਤਾਂ ਅਸੀਂ ਉੱਥੇ ਵੀ ਬਹੁਤ ਇੰਜੋਏ ਕੀਤਾ।
ਹਾਂ।
ਅੱਜ ਬਹੁਤ ਇੰਜੋਏ ਕੀਤਾ ਸੀ ਉੱਥੇ, ਜੋ ਕਿਤੇ ਉਹਨਾਂ ਨੇ ਸਾਨੂੰ ਸਪੀਕਿੰਗ ਕਰਾਈ।
ਹੂੰ।
ਹੂੰ।
ਰੱਸੀ ਵਾਂਗੂ ਕਹਿੰਦੇ ਇੱਥੋਂ ਹੀ ਜੰਪ ਕਰੋ, ਇੱਥੇ ਖੜੇ ਖੜੇ, ਜਿੱਦਾਂ ਰੱਸੀ ਕੁੱਟਦੇ ਆ ਨਾ, ਉੱਦਾਂ ਕਰੋ।
ਹੂੰ। ਆਹੋ।
ਹੂੰ।
ਫਿਰ ਤਾੜੀਆਂ ਬਹੁਤ,
ਤੇ ਉਹ ਸਾਡੇ ਵਰਗੇ ਨੀ ਰੱਸੀ ਟੱਪ ਹੋ ਸਕਦੇ।
ਨਹੀਂ, ਸਾਡਾ ਚਾਚਾ ਦੇਖੋ ਖਰਾਕ
ਫਿਰ ਲਾਫਿੰਗ ਕਰੋ।
ਨਹੀਂ, ਕਈ ਲੇਡੀਜ਼ ਆ, ਜਿੱਦਾਂ ਹੁਣ ਇੱਕ ਲੇਡੀਜ਼ ਉੱਥੇ ਦੱਸਦੀ ਸੀ, ਕਹਿੰਦੀ ਕਿ ਮੈਂ ਆਪਣੇ ਉੱਤੇ ਵੀਲ ਚੇਅਰ ਤੇ ਸੀ
ਵਾਲਾ ਬਹੁਤ ਹੀ ਸੋਹਣਾ ਚਾਹੀਦਾ ਜਦ ਇੱਕ ਸਾਵਾ ਭੈਣ ਜੀ,
ਹੂੰ।
ਤੇ ਅੱਜ ਜਿਹੜੀ ਹੁਣ ਯਾਤਰਾ ਵੀ ਕਰਕੇ ਆਈ ਆ।
ਇੱਕ ਆ ਵੀ ਕਿੰਨਾ
ਅੱਛਾ।
ਹੂੰ, ਬਿਲਕੁਲ ਬੜੀ ਸੋਹਣੀ ਆ, ਫਿੱਟ।
ਮੋਟਾ ਸੀ ਚਾਚਾ ਸਾਡਾ। ਮੈਂ ਕੱਲ ਗਈ ਸੀ, ਕੱਲ ਗਈ ਸੀ ਉਹਨਾਂ ਦੇ ਘਰ ਤੇ ਸਾਡੇ
ਹੂੰ।
ਅਸੀਂ ਲੋਕ ਪਤਾ ਕੀ ਕਰਦੇ ਹਾਂ, ਅਸੀਂ ਆਪਣੇ ਆਪਣਾ ਧਿਆਨ ਨਹੀਂ ਰੱਖਦੇ ਅਸੀਂ।
ਚਾਚੇ ਦਾ ਸਿਹਤ ਹੀ ਬਹੁਤ ਸੋਹਣੀ ਹਾਂ, ਮੈਟ ਤਾਂ ਵਿਛਾਇਆ ਆ ਚਾਚੀ ਨੇ ਵੀ।
ਹੂੰ।
ਹੈਂ, ਅਣਗਹਿਲੀਆਂ।
ਅਣਗਹਿਲੀਆਂ ਆ ਸਾਡੀਆਂ।
ਹੂੰ।
ਨਹੀਂ, ਚਾਚਾ ਸਾਡਾ ਖਰਾਸ ਵਾਲਾ ਕਿੰਨਾ ਮੋਟਾ ਸੀ।
ਸਾਡੇ ਜੱਜ ਸਾਹਿਬ ਆ ਗਏ ਆ ਹੁਣ।
ਹੂੰ।
ਹੁਣ ਇਹ ਫੈਸਲਾ ਸੁਣਾਉਣਗੇ ਵੀ
ਬਾਤਾਂ ਬੁਝਾਰਤਾਂ ਦਾ ਕਿੱਦਾਂ
ਬਾਤਾਂ ਬੁਝਾਰਤਾਂ ਦਾ ਕੀ ਹੱਲ ਨਿਕਲਿਆ, ਕੀ ਸਿਲਸਿਲਾ ਆ।
ਕੀ ਸਿਲਸਿਲਾ ਰਿਹਾ?
ਹੂੰ।
ਕਿਹਨੇ ਪਾਈ? ਹੋਰ ਪਾ ਲਓ।
ਨਹੀਂ, ਠੀਕ ਆ।
ਹੁਣ ਤੁਹਾਡੀ ਵਾਰੀ ਆ, ਤੁਸੀਂ ਸੁਣਾਓ ਕੁਛ।
ਬਸ ਇਹ ਤੇ ਚੇਤੇ ਕਰਕੇ ਆਈ ਆ ਘਰੋਂ।
ਨਹੀਂ, ਹਲੇ ਨਹੀਂ ਆਉਂਦੀ ਉਹ ਕੋਈ। ਨਿਆਣਿਆਂ ਨੇ ਕਰਨ ਦੇਣੀ ਉਹਨਾਂ ਨੂੰ।
ਫੇਰ ਤਾਂ ਸਜ਼ਾ ਤਾਂ ਤੁਹਾਨੂੰ ਹੀ ਹੋ ਜਾਣੀ ਫਿਰ, ਜੱਜ ਸਾਹਿਬ।
ਇਹ
ਘਰ ਤਾਂ ਇਹਦਾ ਸਰਿਆ ਬਾਜ ਨਹੀਂ ਸੀ ਨਿਕਲਦੀ, ਸੇਕ ਮੂਹਰੇ ਬੈਠ ਕੇ ਤਾਂ ਨੱਕ ਖੁੱਲ ਗਿਆ ਲੱਗਦਾ ਤੇਰਾ। ਮੈਂ ਕਿਹਾ ਤੈਨੂੰ ਕੀ ਹੋਇਆ, ਤੂੰ ਸਲਾਬੀ ਪਈ ਅੱਜ?
ਇਹ ਤਾਂ ਵਧੀਆ ਆ ਸੇਕ ਤਾਂ।
ਔਖੇ ਔਖੇ ਸਾਹ ਲੈਂਦੀ ਸੀ।
ਹੂੰ।
ਮਮਾ ਕਿੱਦਾਂ ਸੀ ਉਹ? ਧੰਮ ਚੱਕ ਧੰਮ ਚੱਕ ਦਸ ਲੱਤਾਂ ਪੰਜ ਨੱਕ।
ਕੀ?
ਧੰਮ ਚੱਕ ਧੰਮ ਚੱਕ ਦਸ ਲੱਤਾਂ ਪੰਜ ਨੱਕ।
ਦਸ ਲੱਤਾਂ ਪੰਜ ਨੱਕ।
ਹਾਂ, ਧੰਮ ਚੱਕ ਧੰਮ ਚੱਕ ਦਸ ਲੱਤਾਂ ਪੰਜ ਨੱਕ।
ਇਹ
ਹੈਂ, ਉਹ
ਇਹ ਨੀ ਬਈ।
ਇਹ ਭਾਈ ਸਾਡੇ ਵੱਸ ਦੀ ਗੱਲ ਨਹੀਂ।
ਹੂੰ।
ਬੁੱਝੋ ਹੁਣ ਬੁਝਾਰਤ।
ਹੈਲੋ
ਬੁੱਝਣ ਮੰਨਣ, ਪੰਜ ਨੱਕ ਕਿਹਦੇ, ਦਸ ਲੱਤਾਂ ਕਿਹਦੀਆਂ?
ਆਹ।
ਪੜਨ ਵਾਲੀ ਨਹੀਂ ਹੈਗੀ।
ਹੂੰ।
ਹਾਂ।
ਮੈਨੂੰ ਯਾਦ ਆਈ, ਦਾਦੀ ਸਾਡੀ ਪਾਉਂਦੀ ਹੁੰਦੀ ਸੀ।
ਹੈਲੋ,
ਧੰਮ ਚੱਕ ਧੰਮ ਚੱਕ ਦਸ
ਤਾਂ
ਦਸ ਲੱਤਾਂ ਪੰਜ ਨੱਕ।
ਲੱਤਾਂ ਪੰਜ ਨੱਕ।
ਮੈਨੂੰ ਨਹੀਂ ਇੱਥੇ ਸੁਣਨਾ
ਦਸ ਲੱਤਾਂ ਕਿਹਦੀਆਂ? ਉਹ ਨੀ ਹੁੰਦੇ ਆ ਉਹਦਾ ਵੀ ਪਰ ਨੱਕ ਤਾਂ ਇੱਕੋ ਹੀ ਹੁੰਦਾ।
ਕਿਹਦੀਆਂ ਦਸ ਲੱਤਾਂ? ਉਹ ਕੀ ਉਹ ਤੇ ਨਹੀਂ ਜਿਹੜਾ ਆਹ ਨੱਕ ਤਾਂ ਇੱਕੋ ਹੀ ਹੋਣਾ, ਜਿਹੜਾ ਕੇਂਗਰਾ ਜਿਹਾ ਹੁੰਦਾ।
ਹਾਂ, ਉਹ ਜਿਹੜਾ ਕੇਂਗਰਾ ਜਿਹਾ ਹੁੰਦਾ।
ਨਹੀਂ,
ਹਾਂ।
ਹੂੰ।
ਹਾਂ, ਹੈਲੋ
ਉਹਦੇ ਪੰਜ ਨੱਕ ਥੋੜੋ ਹੋਣੇ।
ਵੀ ਉਹੀ ਤਾਂ ਗੱਲ ਹੈ, ਪੰਜ ਨੱਕ ਥੋੜੀ ਹੋਣੇ ਕਿਸੇ ਦੇ।
ਆ ਫੇਰ ਉਹੀ ਤਾਂ ਮੈਂ ਕਹਿੰਦੀ ਲੱਤਾਂ ਹੋ ਸਕਦੀਆਂ, ਨੱਕ ਨੀ ਹਨਾ।
ਹੈਲੋ,
ਤੁਸੀਂ ਦੱਸੋ।
ਉਹੀ ਤਾਂ ਅਸੀਂ ਕਹਿੰਦੇ ਆ, ਇਹਦਾ ਨੀ ਪਤਾ ਵੀ ਮੈਨੂੰ ਲੱਗਦਾ।
ਨਹੀਂ, ਅਰਥੀ।
ਹੈਂ?
ਅਰਥੀ।
ਉਹ ਕਿਹੜੇ ਹਿਸਾਬ ਨਾਲ ਬਈ?
ਚਾਰ ਜਣੇ ਚੱਕਦੇ ਆ, ਪੰਜਵਾਂ ਉੱਤੇ ਹੁੰਦਾ, ਪੰਜ ਨੱਕ ਹੋ ਗਏ, ਪੰਜਾਂ ਜਣੇ ਦੀਆਂ ਪੰਜ ਲੱਤਾਂ, ਦਸ ਲੱਤਾਂ ਹੋ ਗਈਆਂ।
ਵਾਹ।
ਹਾਂ, ਅੱਛਾ।
ਧੰਮ ਚੱਕ ਧੰਮ ਚੱਕ ਦਸ ਲੱਤਾਂ ਪੰਜ ਨੱਕ।
ਇੱਕ ਦਸ ਲੱਤਾਂ ਪੰਜ ਨੱਕ।
ਹਾਂ, ਅੱਛਾ ਜੇ ਹੋ ਗਿਆ।
ਵੀ ਸਹੀ ਗੱਲ ਹੈ ਓਦਾਂ, ਪਰ ਨਹੀਂ ਸੀ ਪਤਾ ਸਾਨੂੰ।
ਹਾਂ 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 ਹਾਂ।
ਇਹ ਕੀ ਨਿਕਲਿਆ, ਕੀ ਨਿਕਲਿਆ ਹੈ?
ਹੈਲੋ, ਹਾਂਜੀ। ਅਰਥੀ।
ਇਹ ਕੋਈ ਚੱਜ ਦੀ ਕੁੜੀ ਆ।
ਨਹੀਂ, ਇਹ ਵੀ ਇੱਕ ਮ- ਮਤਲਬ ਸਾਨੂੰ ਨਹੀਂ ਸੀ ਪਤਾ ਹਨਾ, ਇਹ ਕਿ ਵਧੀਆ ਇਹ ਵੀ ਪਤਾ ਲੱਗਾ ਸਾਨੂੰ।
ਡੋਲ ਚਾਹੀਦੀ ਕੁਛ ਕੋਈ ਵੀ ਹੈ ਨਾ, ਪੈਕਿੰਗ ਕਰਕੇ ਭੇਜਿਓ। ਹਾਂ, ਪੈਕਿੰਗ ਕਰਕੇ ਭੇਜਿਓ।
ਜਸਨੀਤ।
ਬਰਥਡੇ।
ਭਾਜੀ ਦੇ ਪਿੱਛੇ ਨਹੀਂ ਜਾਂਦੀ।
ਨਹੀਂ, ਉਹ ਮੈਂ ਤਾਂ
ਮੰਮਾ ਨੇ ਇੱਧਰ ਆ।
ਨਹੀਂ ਨਹੀਂ।
ਬਾਬਾ ਨੇ ਸ਼ਰਾਰਤ ਕੀਤੀ।
ਹੋਰ।
ਚੱਲ ਜਗਦੀਪ, ਤੂੰ ਸੁਣਾ ਫੇ।
ਵੀਡੀਓ।
ਨਹੀਂ ਯਾਦ ਆਉਂਦੀ ਕੋਈ।
ਹੂੰ।
ਬਾਅਦ ਚ ਦੱਸਦੇ, ਪਹਿਲਾਂ ਦੱਸੋ ਵੀਡੀਓ ਦੇਖੀ? ਬੂਟੇ ਦੀ ਵੀਡੀਓ ਦੇਖੋ ਆਪਣੇ ਦੀ।
ਕਿਉਂਕਿ ਸਵਾਰਨੀ ਦੀਆਂ ਬਹੁਤ ਗੱਲਾਂ ਕੀਤੀਆਂ, ਪਰ ਅਸੀਂ YouTube ਤੇ ਨਹੀਂ ਪਾਉਂਦੇ।
ਸਵਰਨੀ ਦੀਆਂ ਵੀ ਮੰਮਾ ਹੁਣਾਂ ਨੇ ਕੀਤੀਆਂ। ਤੁਸੀਂ ਪਹਿਲਾਂ ਬੂਟੇ ਦੀ ਵੀਡੀਓ ਦੇਖੋ। ਉਹ- ਉਹ ਪਤਾ ਨਹੀਂ, ਬਾਕੀ ਅਸੀਂ ਤਾਂ ਅੱਜ ਬੁਝਾਰਤਾਂ ਬੁੱਝੀਆਂ ਆ।
ਤੁਸੀਂ ਵੀ ਪਾ ਦੋਗੇ ਬੁਝਾਰਤ ਪਾਓ ਕੋਈ।
ਕੋਈ ਬੁਝਾਰਤ ਆਉਂਦੀ? ਆਂਟੀ ਕਹਿੰਦੇ ਪਾਓ। ਇੱਕ ਮਿੰਟ ਹੋ- ਅਹ ਮੈਂ ਸਪੀਕਰ ਤੇ ਲਾਉਂਦੀ, ਫੇਰ ਬੋਲਿਓ।
ਇਹ ਨਹੀਂ ਕੀਤੀ।
ਨਹੀਂ, ਬੋਲੋ ਬੋਲੋ।
ਹਾਂਜੀ ਭੈਣੋ, ਭੈਣੋ ਤੇ ਗੱਲ ਸੁਣੋ, ਛੰਦਪੁਰਾ ਤੇ ਆਈਏ ਜਾਈਏ, ਛੰਦਪੁਰਾ ਤੇ ਬੁੜੀ ਨਾਲੀ ਚ ਡਿੱਗੀ, ਬੁੱਝੋ ਕੌਣ?
ਓ ਲੱਗ ਗਿਆ ਪਤਾ।
ਆਂਟੀ ਨੂੰ ਪਤਾ ਲੱਗ ਗਿਆ।
ਮੈਨੂੰ ਪਤਾ ਲੱਗ ਗਿਆ।
ਕਿਉਂਕਿ ਉਹਨਾਂ ਨੂੰ ਸੁੱਖੀ ਸੁੱਖੀ ਕਹਿੰਦੀ ਸੁੱਖੀ ਕਹਿੰਦੀ ਇਹ ਤੂੰ ਸ਼ਰੇਆਮ ਲੱਗੀ ਆ, ਕਹਿੰਦੀ ਜੇ ਕੋਈ ਉਹਦਾ ਲੱਗਦਾ ਲੱਗ ਹੋ ਗਿਆ, ਕੋਈ ਉੱਠ ਖੜਿਆ। ਮੈਂ ਕਿਹਾ ਉੱਠੀ ਖੜਾ, ਮੈਨੂੰ ਕੀ ਆ?
ਮੈਨੂੰ ਕੀ ਆ?
ਜਦੋਂ ਦੇਖੋ ਜਦੋਂ ਦੇਖੋ ਬੁੜੀ ਕਰਦੀ ਰਹਿੰਦੀ ਸੀ, ਮਾਂਗੀ ਮਾਂਗੀ ਚਾਚਾ ਐ, ਮਾਂਗੀ ਚਾਚਾ ਐ, ਘੁੱਗੀ ਐ, ਹੈ ਅਸੀਂ ਤੁਹਾਡਾ ਕੁਛ ਦੇਣਾ ਆ?
ਤੁਹਾਡੀ ਨਾ
ਸਟੋਰੀ ਤੁਹਾਨੂੰ ਮੈਂ ਸੁਣਾਉਂਦੀ ਆ ਮੈਂ।
ਤੁਹਾਡੀ YouTube ਤੇ ਲਾਈਵ ਹੋ ਰਹੀ ਆ।
Oh no, don't do this. Don't do this.
ਹੁਣ ਤਾਂ ਹੋ ਗਿਆ ਦੀਦੀ।
Are you serious?
ਸੱਚੀ।
No. Oh my God. ਏਦਾਂ ਦੀਆਂ ਗੱਲਾਂ ਹੋਰ।
ਅਸੀਂ ਤਾਂ ਬੁਝਾਰਤ ਤੁਹਾਨੂੰ ਕਿਹਾ ਸੀ, ਇਸ ਕੇ ਬੁਝਾਰਤ ਸੁਣਾਓ ਕੋਈ ਸਾਨੂੰ, ਛੱਡੋ ਉਹਨਾਂ ਗੱਲਾਂ ਨੂੰ, ਅਸੀਂ ਉੱਥੇ ਮਿੱਟੀ ਪਾਓ ਉਹਨਾਂ ਤੇ।
ਸੁਣਾ ਤਾਂ ਸੁਣਾ ਤਾਂ ਦਿੱਤੀ ਆ ਪੁਰਾਣੀ ਤੁਹਾਨੂੰ ਇੰਨੀ ਵਧੀਆ।
ਹਾਂ, ਇਹ ਤਾਂ ਬਹੁਤ ਸੋਹਣੀ ਸੁਣਾਈ ਤੁਸੀਂ।
ਔਰ ਮੈਂ ਤੁਹਾਡਾ ਬਹੁਤ ਤਕੜਾ ਫਾਲੋਅਰ ਆ।
ਹਾਂ।
ਸੋ ਲੱਗੇ।
Thank you, thank you. ਅਸੀਂ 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 ਬੀਬੀਆਂ ਦਾ ਦਿਲ ਲਾ ਕੇ ਰੱਖੀਦਾ ਹੈ, ਪਤਾ ਕੀ, ਅੰਦਰ ਵੜ ਕੇ ਤਾਂ ਟੈਨਸ਼ਨਾਂ ਸਾਰਿਆਂ ਨੂੰ ਹੈਗੀਆਂ ਆ।
ਹਾਂ, ਹੱਸਦੇ ਹੱਸਦੇ ਹਸਾਉਂਦੇ ਰਹੋ।
ਹਾਂ।
ਅਸੀਂ ਸੱਤ ਸਮੁੰਦਰਾਂ ਤੋਂ ਪਾਰ ਬੈਠ ਕੇ ਤੁਹਾਨੂੰ ਦੇਖਦੇ ਆ, ਤੁਹਾਡੀਆਂ ਗੱਲਾਂ ਸੁਣਦੇ ਆ।
ਹਾਂਜੀ ਹਾਂਜੀ।
ਹਾਂਜੀ, ਵਧੀਆ ਲੱਗਦਾ ਆ, ਆਪਣਾ ਬਚਪਨ ਯਾਦ ਆਉਂਦਾ ਆ।
ਬਿਲਕੁਲ ਬਿਲਕੁਲ ਬਿਲਕੁਲ। ਤੁਹਾਡਾ ਸਾਰਿਆਂ ਦਾ thank you ਆ।
ਏਦਾਂ ਦੀਆਂ ਗੱਲਾਂ ਤੇ ਬਾਤਾਂ।
ਅੱਜ ਅਸੀਂ ਹੁਣ ਬੁਝਾਰਤਾਂ ਪਾਉਂਦੇ ਸੀ ਇਸ ਕੇ ਅੱਗੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਮਤਲਬ ਇਹੀ ਗੇਮਾਂ, ਇਹੀ ਖੇਡਾਂ ਹੁੰਦੀਆਂ ਸੀ। ਕਹਿਣਾ ਮੰਜਿਆਂ ਤੇ ਲੰਮੇ ਪੈ ਜਾਓ, ਬੁਝਾਰਤਾਂ ਪਾਉਣੀਆਂ, ਬੁਝਾਰਤਾਂ ਬੁੱਝੋ ਜਾਂ ਕਹਾਣੀਆਂ ਸੁਣਾਉਣੀਆਂ,
ਬਾਤਾਂ ਸੁਣਾਉਣ।
ਬਾਤਾਂ ਸੁਣਾਉਣੀਆਂ।
ਮੈਂ ਤਾਂ ਅੱਜ ਹੁਣ ਸਾਢੇ ਕੁ
ਸਹੀ ਗੱਲ ਆ।
ਹੁਣ ਦੇ ਬੱਚੇ ਆ, ਹੁਣ ਦੇ ਜਿਹੜੇ ਆ, ਉਹ ਤਾਂ ਫੋਨਾਂ ਚੋਂ ਨਹੀਂ ਨਿਕਲਦੇ।
ਸੱਤ ਵਜੇ ਬਾਹਰ ਅੱਛਾ ਅਸੀਂ ਖਾ ਕੇ ਅਸੀਂ ਵਿਜੇ ਵੀ ਖਿਲਾਈ
ਸੱਚੀ ਗੱਲ ਆ, ਹੁਣ ਅਸੀਂ ਵੀ ਆਪਣੇ
ਅੱਛਾ, ਮੈਨੂੰ ਕਹਿੰਦੀ ਮੰਮਾ ਰੋਟੀ ਖਾ ਲਓ, ਮੈਂ ਕਿਹਾ ਹਜੇ ਨੀ
ਤੇ ਰਮਨ ਨੇ ਵੀ ਖਾ ਲਈ।
ਅਸੀਂ ਲੁਕੋ ਲੁਕੋ ਕੇ ਰੱਖੀ ਦੇ ਨਿਆਣਿਆਂ ਕੋਲੋਂ ਫੋਨ।
ਮੈਂ ਖਾਣੀ, ਮਾਂਜੀ ਲੈ ਜਾਣੀ।
ਹਾਂ, ਜਿਹੜੀਆਂ ਚੀਜ਼ਾਂ ਓਦਾਂ ਆਪਾਂ ਜਿਹੜਾ ਬਚਪਨ ਅਸੀਂ ਦੇਖਿਆ, ਹੁਣ ਗਾਂਹ ਦੀ ਜਨਰੇ ਗਾਂਹ ਇਹਨਾਂ ਨੂੰ ਨਹੀਂ ਪਤਾ ਵੀ ਉਹ ਕੀ ਚੀਜ਼ਾਂ ਹੁੰਦੀਆਂ ਸੀਗੀਆਂ।
ਤਾਈਆਂ ਤਾਈਆਂ ਤਾਂ ਮੈਂ ਤੁਹਾਨੂੰ, ਤੁਸੀਂ ਉਹ ਪਾਈ ਸੀ ਕਿ ਗੋਂਦੇ ਦੀ ਹੱਟੀ ਗਏ, ਮੈਂ ਤੁਹਾਨੂੰ ਕਿਹਾ ਸੀ ਲਾਲਾ ਲਾਲੀ ਲੋ ਪਈ ਹੋਵੇ।
ਹਾਂ, ਵੈਸੇ ਆਹ ਆਪਣੇ ਸਾਡੇ ਕੋਲ ਓਦਾਂ ਇਹੋ ਸੱਚੀ ਗੱਲ ਹੈ, ਸਾਡੇ ਲਾਗੇ ਤਾਂ ਲਾਲੇ ਦੀ ਹੱਟੀ ਹੁੰਦੀ ਸੀ।
ਹੂੰ।
ਹਨਾ, ਲਾਲੇ ਦੀ ਤਾਂ ਲਾਲੀ ਦੀ ਹੱਟੀ ਹੁੰਦੀ ਸੀ ਆਪਣੇ।
ਹਾਂਜੀ।
ਲਾਲੀ ਦੀ ਲਾਲੀ ਨੇ ਲਾਲੀ ਕਮਰੇ ਦੇ ਵਿੱਚ ਹੀ ਬੱਚੇ ਬਿਠਾ ਦਿੰਦੇ ਸੀ ਪੜ੍ਹਨ ਨੂੰ।
ਹੁਣ ਇਸ ਟਾਈਮ ਆਸਟ੍ਰੇਲੀਆ ਬੈਠੇ ਆ।
ਉਹ ਠੀਕ
ਉਹ ਇਸ ਟਾਈਮ ਤੇ ਲਾਲਾ ਲਾਲੀ ਤੇ ਬੈਠੇ ਆਸਟ੍ਰੇਲੀਆ ਜਾ ਕੇ।
ਮਜ਼ਾ ਆਉਂਦਾ।
ਦੇਖ ਲਓ।
ਨਹੀਂ, ਬੱਚੇ ਵਧੀਆ ਨਿੱਕਾ ਹੀ ਉਹਦੇ ਵੀ।
ਹੂੰ, ਬੱਚੇ ਵਧੀਆ ਨੇ।
ਹਾਂ, ਬੱਚਿਆਂ ਨੂੰ ਦੇ ਲੋ, ਆਪਣੇ ਬੱਚਿਆਂ ਨੂੰ, ਸਾਡੇ ਨੂੰ ਇੱਥੇ ਟਿਊਸ਼ਨ ਪੜ੍ਹਾਉਂਦੀ ਹੁੰਦੀ ਸੀ ਉਹ, ਹਨਾ।
ਹੂੰ ਹੂੰ।
ਹਾਂਜੀ ਹਾਂਜੀ, ਨਾਲੇ ਲੋ ਕਿੰਨੀ ਇੰਟੈਲੀਜੈਂਸੀ ਨਾਲ ਹੀ ਪੜ੍ਹਾਈ ਆ ਨਾ, ਤੇ ਨਾਲੇ ਆਪਣਾ ਟਾਈਮ ਕਿੰਨਾ ਵਧੀਆ ਪਾਸ ਕੀਤਾ ਉਹਨਾਂ ਨੇ, ਵਧੀਆ
ਹਾਂ। ਆਹਾ ਹਾਂ।
ਅਗਲਿਆਂ ਨੇ ਮਿਹਨਤ।
ਹਾਂ, ਬੱਚੇ ਸੈਟਾਂ ਸੋਹਣੀ
ਠੀਕ ਆ।
ਲਾ ਕੇ ਦਿਖਾਓ
ਹੁਣ ਜਾਣਾ ਮਾਸੜ।
ਹੂੰ।
ਸਾਨੂੰ। ਤੇ ਰੰਗ ਰੁੰਗ ਤਾਂ ਹੁੰਦੇ ਨਹੀਂ ਸੀ। ਦਾਦੀ ਨੇ ਕੀ ਕੀਤਾ, ਚਿੱਟਾ ਕੱਪੜਾ ਲਿਆ ਲਿਆ ਗੋਠੇ ਗੋਹੇ ਦਾ ਢੇਲਾ, ਗੋਹੇ ਦੇ ਢੇਲੇ ਤੇ ਠੱਪਾ ਲਾ ਕੇ ਕੱਪੜੇ ਦੇ ਲਾ ਕੇ ਦਿਖਾ ਤਾ ਕਿ ਆਹ ਲਾਇਆ ਠੱਪਾ, ਦੇਖ ਲੈ ਚੱਲ ਥੋੜਾ ਦਾ ਤੋਰ।
ਹੂੰ। ਹੂੰ।
ਇਹਦੀ ਮੰਮੀ ਥੋੜੀ ਸਿੱਧੀ ਸੀ ਨਾ ਰਮਨ ਦੀ, ਮੁੱਕ
ਹਾਂ।
ਹਾਂ
ਹਾਂ।
ਗਈ ਉਹਦਾ ਪਿਛਲੇ ਸਾਲ।
ਹਾਂ।
ਤੇ ਇਹਦੀ ਦਾਦੀ ਨੇ ਉਹਦਾ ਚੱਲ ਜਿੰਨਾ ਕੁਛ ਸਿਖਾ ਲਿਆ, ਵਧੀਆ ਸਿਖਾ ਲਿਆ।
ਹੂੰ
ਹੂੰ।
ਸਾਗ ਆ ਦੇ ਲਓ ਧਰੇ, ਇਹ ਛਿੱਲੇ, ਇਹ ਚੀਰੇ।
ਹੂੰ। ਅੱਛਾ।
ਹੂੰ ਮੱਕੀ ਦੀ ਰੋਟੀ ਆ, ਇਹ ਅੱਜ ਕੱਲ੍ਹ ਕੁੜੀਆਂ ਬਹੁਤ ਘੱਟ ਬਣਾਉਂਦੀਆਂ।
ਏਦਾਂ ਹੀ ਆ ਬੱਚਿਆਂ ਨੂੰ।
ਹੂੰ
ਹੂੰ।
ਇਹ ਮੈਨੂੰ ਤਾਂ ਮਜ਼ਾ ਆਉਂਦਾ।
ਹੂੰ।
ਹੂੰ
ਨਹੀਂ, ਵਧੀਆ ਲੱਗਦੀ ਆ, ਪਰ ਕਈਆਂ ਨੂੰ ਨਹੀਂ ਆਉਂਦੀ।
ਚੁੱਲ੍ਹੇ ਤੇ
ਇਹ ਮੈਨੂੰ ਤਾਂ ਮਜ਼ਾ ਆਉਂਦਾ ਰੋਟੀ ਰੋਟੀ ਬਣਾਉਣ ਚ, ਮੱਕੀ ਦੀ ਰੋਟੀ ਹੋ
ਆਪਾਂ ਤਾਂ ਹਾਂ।
ਚੁੱਲ੍ਹੇ ਤੇ ਬਣਾ ਕੇ ਬੜੀ ਖੁਸ਼ ਹੁੰਦੀ, ਪਰ ਮੈਂ ਹੁਣ ਘੱਟ ਗਈ, ਪਰ ਖੇਚਲ ਬਹੁਤ ਆ।
ਗਈ। ਚੁੱਲ੍ਹਾ ਬਾਲਣ ਹੀ ਨਹੀਂ ਦਿੰਦੇ।
ਹੂੰ, ਅੱਛਾ।
ਹੂੰ।
ਮੈਨੂੰ ਤਾਂ ਮਜ਼ਾ ਆਉਂਦਾ ਚੁੱਲ੍ਹਾ ਬਾਲਣ ਚ।
ਨਹੀਂ, ਪਰ ਦੇਖ ਲਓ ਹੁਣ ਹੁਣ ਸਰ ਵੀ ਕਹਿੰਦੇ ਨੇ, ਕਹਿੰਦੇ ਚੁੱਲ੍ਹਾ ਬਾਲਿਆ ਕਰੋ, ਹਨਾ।
ਹੂੰ।
ਨਹੀਂ, ਚੁੱਲ੍ਹਾ ਬਾਲਣ ਚ ਮਜ਼ਾ ਆਉਂਦਾ, ਪਰ ਮੰਮੀ ਕਹਿੰਦੇ ਰਹਿਣ ਦੇ, ਖਲਾਰਾ ਜਿਹਾ ਪੈ ਜਾਣਾ, ਕਿਉਂ ਬਾਲਣਾ।
ਖਲਾਰਾ ਪਤਾ ਵੀ ਇਹ ਦੇਖੋ, ਆਪ ਤਾਂ ਇਹ ਬਹੁਤੀ ਠੀਕ ਨਹੀਂ ਹੈਗੀ, ਫਿਰ
ਹੂੰ
ਹੂੰ।
ਮੈਨੂੰ ਵੀ ਚੱਕਣਾ ਪੈਂਦਾ ਨਾ।
ਹੂੰ।
ਹੂੰ।
ਫਿਰ ਬੱਚ ਫਿਰ ਹੁਣ ਦੇਖੋ ਸਾਨੂੰ ਬੇਟੇ ਦੀ ਵੀ ਕੇਅਰ ਬਹੁਤ ਕਰਨੀ ਪੈਂਦੀ।
ਹਾਂ, ਨਹੀਂ ਉਹ ਤਾਂ ਕਰਨੀ ਪੈਣੀ ਹਾਂ।
ਅੱਜ ਸਕੂਟਰੀ ਲੈ ਕੇ ਗਿਆ, ਵਿਹਲੜ ਤੇ ਜਾਇਆ ਆ।
ਅੱਜ ਦਾ ਟੋਪਿਕ ਫੇਰ ਜੱਜ ਸਾਹਿਬ ਕਰ ਦਈਏ ਕਲੋਜ਼,
ਅੱਛਾ।
ਤੇ ਦੇਖੋ ਪਹਿਲਾਂ ਉਹਨੂੰ ਬਿਠਾਲਣਾ ਪੈਂਦਾ,
ਅੱਜ ਦਾ ਟੌਪਿਕ ਕਰਨਾ ਹੀ ਪੈਣਾ, ਬੀਬੀਆਂ ਉੱਠੀ ਜਾਂਦੀਆਂ।
ਹਨਾ।
ਹੂੰ
ਪਹਿਲਾਂ ਬਿਠਾਲਣਾ ਪੈਂਦਾ ਉਹਨੂੰ,
ਬੀਬੀਆਂ ਨੂੰ
ਹੂੰ।
ਫਿਰ ਬਿਠਾ ਲਈਦਾ,
ਠਾਤਾ, ਤੁਸੀਂ ਭਜਾਤਾ।
ਨਹੀਂ ਨਹੀਂ, ਭਜਾਇਆ ਨਹੀਂ, ਉਹ ਆਪੇ ਹੀ ਚਲ ਗਈਆਂ।
ਜੇ ਬਿਠਾਲਿਆ ਨਿਆਣਿਆਂ ਨੇ ਹਨਾ, ਫੇਰ ਉਹਨੂੰ ਪਹਿਲਾਂ ਵੀਲ ਚੇਅਰ ਤੇ ਬਿਠਾਲਣਾ ਪੈਂਦਾ ਘਰੋਂ,
ਹੂੰ, ਆਹੋ।
ਤੇ ਕੱਲ ਨੂੰ ਫੇਰ ਆਪਾਂ, ਹਨਾ, ਕੱਲ ਮਿਲਾਂਗੇ।
ਫੇਰ ਘਰੋਂ ਲਿਆ ਕੇ ਹਨਾ ਅੱਗੇ ਫੇਰ ਉਹਨੂੰ ਉੱਥੇ ਸਕੂਟਰੀ ਤੇ ਬਿਠਾਲਣਾ
ਕੱਲ ਦਾ ਟੌਪਿਕ
ਅੱਛਾ।
ਹੈਂ।
ਨਵਾਂ ਸੋਚੋ।
ਤੇ ਜਦੋਂ ਹੁਣ ਘੰਟੇ ਦੋ ਘੰਟੇ ਬਾਅਦ ਤਿੰਨ
ਹਾਂ। ਅੱਜ ਸਾਡੇ ਕੋਲ ਮੈਂਬਰ ਵੀ ਥੋੜੇ ਘੱਟ ਸੀਗੇ ਹਨਾ।
ਨਹੀਂ, ਕੱਲ ਨੂੰ ਬਾਜੂ।
ਕੱਲ ਨੂੰ ਆਪਣੇ ਮੈਂਬਰ ਵੀ ਕੁਝ ਜਿਹੜੇ ਨਹੀਂ ਆਏ, ਕੱਲ ਆਉਣਗੇ।
ਨਹੀਂ, ਇਹ ਤਾਂ ਗੱਲ ਹੈ।
ਹਨਾ।
ਕਿੱਥੇ ਕਿੱਥੇ ਬੰਦਾ ਟਾਈਮ
ਕੱਲ ਨੂੰ ਕੋਈ ਖਾਣ ਪੀਣ ਦਾ ਪ੍ਰੋਗਰਾਮ ਰੱਖਾਂਗੇ, ਮੈਂਬਰ ਵਾਧੂ ਵੱਧ ਜਾਣਗੇ।
ਹਾਂ।
ਦੇਖਣਾ ਸਾਰਾ ਕੁਝ ਫੇਸ ਕਰਕੇ ਨਾ ਚੁੱਲ੍ਹੇ ਨਾਲ।
ਉਹ ਤਾਂ ਫਿਰ ਠੀਕ ਹੈ।
ਮਾਸੀ ਮਾਸੀ ਖਾਣ ਨੂੰ ਹੋਣਾ ਉਹਨਾਂ, ਦੇਖਿਓ ਮਿੱਠਾ ਕੁਝ ਬਣਾ ਲਓ।
ਸੁੱਤੇ ਪਏ।
ਹੂੰ।
ਕੱਲ ਨੂੰ ਬਣਾਓ ਸੂਜੀ ਦਾ ਹਲਵਾ।
ਹਾਂ, ਹਵਲਾ।
ਸੂਜੀ ਦਾ ਹਲਵਾ।
ਹਵਲਾ।
ਕਹਿੰਦਾ ਹੋਣਾ।
ਨਾਲ ਬਣਾਓ ਕਾਲੇ ਛੋਲੇ ਵਾਲੇ।
ਫੇਰ ਤੁਸੀਂ ਕਹਿਣਾ ਨਾਲ ਪੂਰੀਆਂ ਵੀ ਬਣਾ ਲਓ।
ਨਹੀਂ, ਪੂਰੀਆਂ ਨਹੀਂ ਖਾਣੀਆਂ।
ਫੇਰ ਤੁਸੀਂ ਹੈ
ਪੂਰੀਆਂ ਨਹੀਂ ਖਾਣੀਆਂ, ਤੇਲ ਘਿਓ ਘੱਟ ਖਾਈਦਾ।
ਅੱਛਾ, ਤੇਲ ਘਿਓ ਘੱਟ ਖਾਈਦਾ।
ਛੱਡ ਦੇ ਵੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਯੈਲੋ ਕਲਰ ਦਾ ਹਲਵਾ।
ਹਾਂ।
ਉਹ ਤਾਂ ਖੇਲਦਾ ਇੱਧਰ।
ਨਾਲ ਕਾਲੇ ਛੋਲੇ।
ਕਾਲੇ ਛੋਲੇ, ਪਰ ਉਹ ਸੋਹਣੇ ਲੱਗਦੇ ਉਦਾਂ ਹਨਾ, ਸਵਾਦ ਵੀ ਲੱਗਦੇ ਆ।
ਦੁਨੀਆ 'ਚ ਪਾ ਕੇ ਖੜੇ ਹੱਥਾਂ ਨਾਲ।
ਹਾਂ।
ਚਮਚੇ ਨਹੀਂ ਮਿਲਣੇ ਕਿਸੇ ਨੂੰ, ਪਹਿਲਾਂ ਸੁਣ ਲਓ।
ਹਾਂ।
ਨਜ਼ਾਰਾ ਵੱਖਰਾ।
ਉਹ ਤਾਂ ਫੇਰ ਪਹਿਲਾਂ ਭੇਣੇ ਪੈਣੇ ਸੀ ਰਮਨ।
ਉਹ ਆਪਾਂ ਕੱਲ ਨੂੰ ਰਾਤ ਨੂੰ ਬਣਾਉਣੇ ਆ, ਪੂਰਾ ਦਿਨ ਪਿਆ ਆਪਾਂ ਕੋਲ।
ਨਾ, ਰਾਤ ਝੱਟ ਪੈ ਜਾਣੀ ਹੈ, ਉਦੋਂ ਵੀ ਤਾਂ ਦੇਣੀ ਸੀ।
ਆ ਕਹਿੰਦੀ ਰਾਤ ਝੱਟ ਪੈ ਜਾਣੀ ਆ।
ਕਿਲੋ ਛੋਲੇ।
ਕੱਲ੍ਹ ਦੀ ਗੱਲ ਕਰਦੀ, ਕੱਲ ਕੱਲ ਸ਼ੁੱਕਰਵਾਰ ਹੈ, ਕਦੋਂ ਬਣਾਉਣਾ?
ਫੇਰ ਜੇ ਕੋਈ ਤੇਰੇ ਮੇਰੇ ਵਰਗਾ ਕੌਲੀ ਲੈ ਕੇ ਵੀ ਆ ਜਾਂਦਾ, ਫੇਰ ਤੂੰ ਕੀ ਕਹੂੰਗੀ, ਨਹੀਂ ਦੇਣੇ?
ਅੱਜ ਵੀਰਵਾਰ ਹੈ।
ਅੱਜ ਵੀਰਵਾਰ ਆ।
ਮੈਂ ਤਾਂ ਸਿਰ
ਨਹੀਂ, ਕੋਲੀ ਲੈ ਕੇ ਆਏ ਤਾਂ ਕੋਈ ਗੱਲ ਨਹੀਂ।
ਮੇਰੇ ਨਾਲ ਵੀ ਉਦੋਂ ਇੱਦਾਂ ਹੋਈ ਸੀ, ਮੈਂ ਵੀ ਇੱਦਾਂ ਹੀ ਕੀਤੀ ਸੀ। ਮੈਂ ਮੈਂ ਨਾ ਮੈਂ ਸੋਚਿਆ ਸ਼ੁੱਕਰਵਾਰ ਆ, ਮੈਂ ਵੀ ਬੜੇ ਐਨ ਸਿਰ ਸੁਰ ਨਹਾ ਕੇ ਇੱਥੇ ਜਗਦੀਪ ਕੋਲ ਆ ਕੇ ਤੇ ਮੈਂ ਦੱਸਿਆ ਬਾਲ ਬੂਲ ਖੋਲ ਕੇ ਮੈਂ ਮੈਂ ਕਿਹਾ ਧੁੱਪ ਲੱਗੀ, ਬਾਲ ਸੁਕਾ ਲਵਾਂ। ਇਹ ਮੈਨੂੰ ਕਹਿੰਦੀ, ਭਾਬੀ ਅੱਜ ਮੰਗਲਵਾਰ ਹੀ ਸਿਰ ਨਹਾ ਲਿਆ। ਮੈਂ ਕਿਹਾ ਅੱਜ ਮੰਗਲਵਾਰ ਆ।
ਮੈਂ ਵੀ ਅੱਜ
ਮੈਨੂੰ ਵੀ ਨਹੀਂ ਸੀ, ਮੈਂ ਕਿਹਾ ਮੈਂ ਤਾਂ ਬੁੱਧਵਾਰ ਬਣਾ ਕੇ ਬੈਠੀ ਸੀ, ਸੋਮਵਾਰ ਕੇ ਬੁੱਧਵਾਰ ਮੈਂ।
ਮੈਂ ਵੀ ਖੁਦ।
ਚਲੋ ਜੀ, ਸਾਡੀ ਚਾਹ ਆ ਗਈ।
ਥੋੜੀ ਥੋੜੀ ਆ।
ਉਹਨਾਂ ਫਲਾਰ ਬਣਾ ਕੇ ਘਰੇ ਬਣਾ ਕੇ ਲੱਗੀ ਸੀ।
ਆ ਲਓ।
ਇਹ ਰਿਬਨ।
ਚਾਹ ਨਾ ਫਿਰ ਮੈਨੂੰ ਕਿਹਾ।
ਚਲੋ ਫੇਰ ਬਾਏ ਬਾਏ ਰਮਨ।
ਰਿਬਨ ਲੈ ਗਈ ਸੀ ਤੋਂ ਬ੍ਰੈਸਲੇਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਓ ਜੀ, ਮਟਰੀ ਖਾਓ, ਨਾਲੇ ਚਾਹ ਪੀਓ।
ਚਲੋ, ਅਸੀਂ ਹੁਣ ਚਾਹ ਪੀਣ ਲੱਗੇ ਆ ਜੀ।
ਚਾਹ ਪੀਣ ਤੋਂ ਬਗੈਰ ਨਾ
ਤੇ ਹੁਣ ਅਸੀਂ ਅੱਜ ਦਾ ਟੌਪਿਕ ਕਲੋਜ਼, ਫਿਰ ਕੱਲ ਨਵੇਂ ਅਮ, ਕਿਸੇ ਟੌਪਿਕ ਦੇ ਨਾਲ ਮਿਲਦੇ ਆ ਤੁਹਾਨੂੰ ਫਿਰ। ਓਕੇ ਜੀ, bye bye, see you tomorrow.
ਲੈਚੀ ਪਾਈ ਆ ਤੇ ਰੋਜ਼ ਨਾ ਅਸੀਂ ਹਾਸੀ ਮਜ਼ਾਕ ਕਰਨਾ, ਉਹਨਾਂ ਨੇ ਕੀ ਕਰਨਾ, ਜਿੱਦਾਂ ਦਸਵੀਂ ਕਲਾਸ ਦੇ ਵਿੱਚ ਹੁੰਦੀ ਸੀ ਕਹਾਣੀ ਦੀ ਕਿਤਾਬ ਲੱਗਦੀ ਹੁੰਦੀ ਸੀ, ਉਹ ਕਹਿੰਦੇ ਹੁੰਦੇ ਸੀ ਬੱਚੇ ਸਾਰੇ ਉੱਦਾਂ ਖੜੇ ਹੋ ਜੂਗੇ, ਜਿੱਦਾਂ ਜਿੱਦਾਂ ਉਹਨਾਂ ਦਾ ਕਰੈਕਟਰ ਆ, ਤੁਸੀਂ ਉੱਦਾਂ ਉੱਦਾਂ ਉਹਨਾਂ ਦੇ ਡਾਇਲੋਗ ਬੋਲਨੇ ਆ। ਅਤੇ ਜਿੱਦਾਂ ਕੁੜੀਆਂ ਮੁੰਡੇ ਬੋਲਦੇ ਹੁੰਦੇ ਸੀ, ਅਸੀਂ ਹੱਸਣਾ। ਕਈ ਵੇਲੇ ਡਾਇਲੋਗ ਵੀ ਉੱਦਾਂ ਦਾ ਹੁੰਦਾ ਸੀਗਾ। ਪ੍ਰੇਮ ਚੰਦ ਦੀ ਕਹਾਣੀਆਂ ਹੋਣੀਆਂ, ਉਹ ਬੋਲਦੇ ਹੁੰਦੇ ਸੀਗੇ। ਸਾਡੇ ਤਾਂ ਉੱਧਰ ਹਿੰਦੀ ਦੇ ਵਿੱਚ ਇਹੀ ਲੱਗਦਾ ਸੀ। ਅਸੀਂ ਇੱਕ ਵਾਰੀ ਹੱਸ ਪਈਆਂ। ਸਾਨੂੰ ਉਸ ਵੇਲੇ ਆਦਤ ਹੁੰਦੀ ਸੀ, ਕੱਜਲ ਬੜਾ ਪਾ ਪਾ ਕੇ ਜਾਂਦੇ ਹੁੰਦੇ ਸੀ।
ਮੈਡਮ ਨੂੰ ਹੋਰ ਤਾਂ ਕੁਝ ਸੁਝਣਾ ਨਹੀਂ। ये देखो, ये तीन लड़कियां बैठी है जंगलियां पूरी, आंखों में तो ऐसे काजल डाला है जैसे पूरी काजल की डिब्बियां उलट के आई है।
ਟੀਚਰ ਇਹ ਤਾਂ ਬਹੁਤ ਕਹਿੰਦੇ ਸੀ, ਮੈਂ ਕਹਿਣਾ ਹੇਅਰ ਸਟਾਈਲ ਬਣਾਉਣ ਨੂੰ ਪੰਜ ਮਿੰਟ ਹੈਗੇ, ਉਹੀ ਪੰਜ ਮਿੰਟ ਪੜ੍ਹ ਲਿਆ ਕਰੋ।
ਇੱਕ ਕੁੜੀ ਸੀਗੀ, ਉਹਨੇ ਨਾ ਪਫ ਕਰਕੇ ਆਉਣਾ ਏਦਾਂ ਸਾਈਡ ਪਫ ਕਰਕੇ ਨਾ, ਪਤਾ ਹੈ, ਇੱਥੋਂ ਲੈ ਕੇ ਇੱਥੇ ਤੱਕ ਪਿੰਨਾਂ ਲਗਾਉਂਦੀਆਂ ਹੁੰਦੀਆਂ ਸੀ ਕੁੜੀਆਂ, ਹਨਾ?
ਬੰਨ ਸੋਨੇ ਹੇਅਰ ਸਟਾਈਲ
ਕਹਿੰਦੇ ਇਹ ਤਾਂ ਮੇਰੇ ਕੋ ਲੱਗਦਾ ਹੈ ਦੋ ਦਰਜਨ ਸੂਈਆਂ ਹੀ ਲਗਾ ਕੇ ਆਈ ਹੈ।
ਦੋ ਘੰਟੇ ਲਾ ਲਏ।
कह रही यहाँ पे तो पढ़ने आते हो कि फैशन शो करने आते हो?
ਅੱਜ ਕੱਲ੍ਹ ਟੀਚਰ ਕੁਛ ਨਹੀਂ ਕਹਿੰਦੇ।
ਹੁਣ ਹੁਣ ਦੇ ਟੀਚਰ ਜੇ ਦਬਕਾ ਵੀ ਮਾਰ ਦਿੰਦੇ ਨਾ, ਦੂਜੇ ਦਿਨ ਟੀਚਰ ਦੀ ਸ਼ਾਮਤ ਆ ਜਾਂਦੀ ਆ।
ਹਾਂਜੀ ਹਾਂਜੀ ਸਹੀ ਗੱਲ।
ਮਾਂ-ਬਾਪ ਚਲੇ ਜਾਂਦੇ ਆ ਕਿ ਸਾਡੇ ਬੱਚੇ ਨੂੰ ਕਿਉਂ ਮਾਰਿਆ।
ਕਿਉਂਕਿ
ਸਾਡੇ ਤਾਂ ਇੰਨੇ ਪੈ ਜਾਂਦੀਆਂ ਹੁੰਦੀਆਂ ਸੀ, ਇੰਨੇ ਜੁੱਤੀਆਂ ਪੈ ਜਾਂਦੀਆਂ, ਛਿੱਤਰ ਪੈ ਜਾਂਦੇ ਸੀ, ਮੈਡਮਾਂ ਕੋਲੋਂ ਕੋਈ ਨਹੀਂ ਸੀ ਜਾਂਦਾ ਹੁੰਦਾ। ਅਗਰ ਜਾ ਕੇ ਇਹ ਕਹਿ ਦਿੰਦੇ ਸੀ ਹੋਰ ਮਾਰੋ, ਸਾਡੇ ਘਰ ਦੇ ਕਹਿੰਦੇ ਹੁੰਦੇ ਸੀ ਜਾ ਕੇ ਇਹਨਾਂ ਦੇ ਹੋਰ ਮਾਰੋ।
ਅੱਗੇ ਇਹੋ ਜ਼ਮਾਨਾ ਸੀ।
ਹੁਣ ਦੇ ਕਹਿੰਦੇ ਨਾ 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 ਨਾ, ਸਾਡੇ ਬੱਚੇ ਨੂੰ ਤੁਸੀਂ ਹੱਥ ਕਿੱਦਾਂ ਲਾਇਆ?
ਚਲੋ ਇੰਨਾ ਸੀ ਕਿ ਬੱਚੇ ਉਦੋਂ ਸੁਧਰੇ ਵੀ ਤਾਂ ਹੁੰਦੇ ਸੀ।
ਹੂੰ, ਇਹ ਤਾਂ ਹੈ।
ਕਹਿੰਦੇ ਸੁਧਰੇ।
ਡਰ ਸੀ। ਇੱਕ ਡਰ ਵੀ ਸੀ, ਡਰ ਵੀ ਸੀ ਇੱਕ ਬਈ ਹਾਂ।
ਟੀਚਰ ਦੀ ਰਿਸਪੈਕਟ ਬਹੁਤ ਸੀ।
ਜੇ ਡਰ ਆ ਤੇ ਅੱਜ ਆਪਾਂ ਚੇਤੇ ਵੀ ਕਰਦੇ ਆ ਤੇ ਆਪਾਂ ਇਹ ਵੀ ਕਹਿੰਦੇ ਆ ਕਿ ਉਹਨਾਂ ਨੇ ਸਾਨੂੰ ਪੜ੍ਹਾਇਆ ਤੇ ਆਪਾਂ ਪੜ੍ਹੇ ਆ, ਇੱਥੇ ਆ।
ਅੱਜ ਕੱਲ੍ਹ ਹੈ ਉਹਨਾਂ ਦੀ ਬਦੌਲਤ ਅੱਜ ਅਸੀਂ ਇੱਥੇ ਆ। ਹਨਾ?
ਹੁਣ ਕਈ ਚੀਜ਼ਾਂ ਜਿਹੜੇ ਅੱਜ ਕੱਲ ਦੇ ਬੱਚੇ ਆ ਨਾ, ਉਹਨਾਂ ਨੂੰ ਮੈਡਮਾਂ ਨੇ ਪੜ੍ਹਾਈਆਂ ਹੀ ਨਹੀਂ। ਸਾਨੂੰ ਸਮਾਂ ਕਿ ਜਿਹੜੀ ਟੀਚਰਾਂ ਨੇ ਵੀ ਉਹ ਐਜੂਕੇਟਡ ਸੀਗੀਆਂ, ਹਾਈ ਲੈਵਲ ਤੇ ਉਹਨਾਂ ਨੇ ਪੜ੍ਹਾਈ ਕੀਤੀ ਹੋਈ ਸੀ।
ਨਾ, ਹੈ ਹੀ ਨਹੀਂ। ਭਾਵੇਂ ਬੀ ਏ ਕੀਤੀ ਉਹ ਹੁੰਦੀ ਸੀ ਉਹਨਾਂ ਨੇ।
ਐਕਸਪੀਰੀਅੰਸ ਉਹਨਾਂ ਨੂੰ ਬਹੁਤ ਹੁੰਦਾ ਸੀ ਪੜ੍ਹਾਉਣ ਦਾ ਬੱਚਿਆਂ ਨੂੰ।
ਅੱਗੇ ਹੁੰਦਾ।
ਅੱਜ ਕੱਲ ਹੈ ਨਹੀਂ ਇਦਾਂ ਦਾ। ਉਹਨਾਂ ਨੇ।